ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਅਸੀਂ ਵੀ ਠੀਕ ਠਾਕ ਆ ਜੀ। ਪਹਿਲਾਂ ਤਾਂ ਦੇਖੋ, ਮੈਂ ਨਾ ਸੂਟ ਕੱਢ ਰਹੀ ਸੀ, ਉਹਦੀ ਮੈਂ ਤੁਹਾਨੂੰ ਕਲੈਰੀਫਿਕੇਸ਼ਨ ਦੇ ਦਾਂ, ਕਿਉਂਕਿ ਨਾ ਬਹੁਤ ਭੈਣਾਂ ਕਈ ਵਾਰੀ ਮੈਨੂੰ ਮੈਸੇਜ ਕਰਦੇ ਹੁੰਦੇ ਨੇ, ਦੀਦੀ ਤੁਸੀਂ ਕਹਿ ਦਿੰਦੇ ਹੋ ਵੀਡੀਓ ਤੁਸੀਂ ਪਾਈ ਨਹੀਂ ਹੈਗੀ ਹਨਾ ਕਢਾਈ ਵਾਲੇ ਸੂਟ ਦੀ। ਦੇਖੋ, ਮੈਨੂੰ ਇਹ ਹੁੰਦਾ ਸੂਟ ਵੀ ਕੁਝ ਦਿਖਾਉਣ ਨੂੰ ਤਾਂ ਹੋਵੇ ਹਨਾ, ਵੀ ਲੁੱਕ ਵਾਈਜ਼ ਤੁਹਾਨੂੰ ਵਧੀਆ ਵੀ ਲੱਗੇ ਵੀ ਦੀਦੀ ਨੇ ਕਿੱਦਾਂ ਬਣਾਇਆ ਸੂਟ। ਇਹ ਨਾ ਮੇਰੇ ਕੋਲੋਂ ਜਿਹੜਾ ਹੈਗਾ ਸੀ ਬਸ ਥੋੜਾ ਜਿਹਾ ਹੀ ਕੱਢ ਹੋਇਆ ਸੀਗਾ ਸੂਟ ਇਸ ਤਰੀਕੇ ਨਾਲ ਹਨਾ, ਤੇ ਇਹਨੂੰ ਮੈਂ ਅੱਜ ਜਿਹੜਾ ਹੈਗਾ ਕੰਪਲੀਟ ਕਰਕੇ ਹੀ ਪਾਉਂਗੀ ਰਾਤ ਨੂੰ, ਤੇ ਕੱਲ ਨੂੰ ਜਿਹੜੀ ਹੈਗੀ ਮੈਂ ਜ਼ਰੂਰ ਪੱਕਾ ਪਾ ਦੂੰਗੀ ਵੀਡੀਓ ਤੁਹਾਡੇ ਲਈ, ਠੀਕ ਆ। ਤੇ ਮੈਂ ਤੁਹਾਨੂੰ ਦੱਸ ਦੂੰਗੀ, ਇਹ ਬਿਲਕੁਲ ਜਿਹੜਾ ਹੈਗਾ ਆਪਾਂ ਸੌਖੇ ਤਰੀਕੇ ਨਾਲ ਕੱਢਿਆ। ਦੇਖੋ, ਮੈਨੂੰ ਵੀ ਮੈਂ ਮਤਲਬ ਇਸ ਕਢਾਈ ਦੇ ਵਿੱਚ ਪਰਫੈਕਟ ਨਹੀਂ ਹੈਗੀ, ਮੈਨੂੰ ਬਸ ਨਵੀਆਂ ਨਵੀਆਂ ਚੀਜ਼ਾਂ ਸਿੱਖਣ ਦਾ ਸ਼ੌਂਕ ਹੁੰਦਾ, ਇਸ ਲਈ ਮੈਂ ਇੰਸਟਾਗ੍ਰਾਮ ਤੋਂ ਜਿਹੜੀ ਮੈਨੂੰ ਲੱਗਦਾ ਹੁੰਦਾ ਵੀ ਇਹ ਵੀ ਚੀਜ਼ ਕਰ ਸਕਦੀ ਆਂਗੀ, ਉੱਥੋਂ ਮੈਂ ਫੋਲੋ ਕਰਕੇ ਤੇ ਫਿਰ ਮੈਂ ਉਹਨੂੰ ਟਰਾਈ ਕਰਨ ਦੀ ਕੋਸ਼ਿਸ਼ ਕਰਦੀ ਆ। ਪਰ ਜਿੰਨਾ ਕੁ ਮੈਂ ਕੱਢਿਆ ਹੈਗਾ ਉਹ ਮੈਂ ਤੁਹਾਨੂੰ ਈਜ਼ੀ ਤਰੀਕੇ ਨਾਲ ਦੱਸ ਦੂੰਗੀ, ਤਾਂ ਕਿ ਤੁਸੀਂ ਵੀ ਆਪਣਾ ਸੂਟ ਜਿਹੜਾ ਹੈਗਾ ਘਰੇ ਬਣਾ ਸਕੋ, ਠੀਕ ਆ। ਹੁਣ ਦੇਖੋ, ਇਹਨਾਂ ਦਾ ਤਾਂ ਟ੍ਰੈਂਡ ਵੀ ਜਿਹੜਾ ਹੈਗਾ ਬਹੁਤ ਹੋਇਆ ਹੋਇਆ ਹੈਗਾ ਹਨਾ ਅੱਜ ਕੱਲ। ਹੁਣ ਪਲੀਜ਼ ਤੁਸੀਂ ਗੁੱਸੇ ਨਾ ਹੋਇਓ ਮੇਰੇ ਨਾਲ ਵੀ ਦੀਦੀ ਨੇ ਵੀਡੀਓ ਨਹੀਂ ਪਾਈ ਹੈਗੀ, ਠੀਕ ਆ। ਪਾਉਂਗੀ ਜ਼ਰੂਰ, ਨਾਲੇ ਹੈਗਾ ਜਮੀ ਸੌਖਾ ਹੈਗਾ ਇਹ ਵਰਕ, ਕੋਈ ਵੀ ਕਰ ਸਕਦਾ, ਠੀਕ ਹੈ ਜੀ। ਤੁਸੀਂ ਜਿਹੜਾ ਹੈਗਾ ਜੇ ਹੁਣ ਤੁਹਾਡੇ ਕੋਲੇ ਟਾਈਮ ਹੈਗਾ ਹਨਾ, ਤਾਂ ਤੁਸੀਂ ਇਹਨੂੰ ਜਿਹੜਾ ਹੈਗਾ ਇੱਕ ਜਾਂ ਦੋ ਦਿਨਾਂ ਦੇ ਵਿੱਚ ਸੂਟ ਨੂੰ ਕੱਢ ਸਕਦੇ ਹੋ, ਠੀਕ ਆ। ਮੈਨੂੰ ਤਾਂ ਦੇਖੋ ਟਾਈਮ ਨਹੀਂ ਲੱਗਦਾ, ਵਿੱਚ ਮੇਰਾ ਸਟਿਚਿੰਗ ਦਾ ਵੀ ਹੋ ਜਾਂਦਾ ਕੰਮ ਤੇ ਘਰ ਦਾ ਵੀ ਹੋ ਜਾਂਦਾ ਹਨਾ ਕੰਮ, ਤੁਹਾਨੂੰ ਪਤਾ ਵੀ ਬੱਚੇ ਆਏ ਹੋਏ ਨੇਗੇ, ਬਸ ਇੰਨੇ ਥੋੜੇ ਥੋੜੇ ਨਾਲ ਹੀ ਟਾਈਮ ਲੱਗ ਜਾਂਦਾ ਮੇਰਾ। ਤੇ ਹੁਣ ਮੈਂ ਕੱਢਣ ਬੈਠੀ ਆ, ਦੇਖ ਲਓ 9:30 ਹੋ ਗਏ ਰਾਤ ਦੇ, ਉਧਰ ਦਿਖਾਈ 9:30 ਹੋ ਗਏ ਰਾਤ ਦੇ ਕੇ ਪਾਉਂਗੀ ਹਨਾ ਅੱਜ ਇਹ, ਕੱਲ ਕੱਲ ਦਾ ਦਿਨ ਵੇਟ ਕਰ ਲਿਓ, ਠੀਕ ਹੈ ਜੀ। ਤੇ ਕੁਛ ਨਾ ਸਾਡਾ ਦੋਵੇਂ ਭੈਣਾਂ ਦਾ ਜਾਂ ਤੁਸੀਂ ਪਰਿਵਾਰ ਦਾ ਲਾ ਲਓ, ਕਦੇ ਕਦੇ ਮੂਡ ਜਿਹਾ ਆਫ ਹੋ ਜਾਂਦਾ ਹੁੰਦਾ, ਜਿਵੇਂ ਭੈਣ ਹੋਰੀ ਆਏ ਹੋਏ ਨੇ ਹਨਾ, ਉਹ ਤੁਹਾਨੂੰ ਦੱਸਦੇ ਆ ਵੀ ਸਾਡਾ ਕਿਉਂ ਮੂਡ ਆਫ ਹੋ ਜਾਂਦਾ। ਖੁਸ਼ੀਆਂ ਵਾਲੀਆਂ ਗੱਲਾਂ 'ਚ ਵੀ ਕਈ ਵਾਰੀ ਮੂਡ ਆਫ ਹੋ ਜਾਂਦਾ, ਉਹ ਤੁਹਾਨੂੰ ਦੱਸਦੇ ਆ ਵੀ ਕਾਹਦੇ ਵਾਸਤੇ ਹੋ ਜਾਂਦਾ ਸਾਡਾ ਮੂਡ ਆਫ। ਹਾਂਜੀ, ਆਪਾਂ ਨਾਲ ਨਾਲ ਸੂਟ ਕੱਢ ਲਾਂਗੇ, ਨਾਲ ਨਾਲ ਨਾ ਮੈਨੂੰ ਕਈ ਭੈਣਾਂ ਕਮੈਂਟ ਕਰਦੀਆਂ ਹੁੰਦੀਆਂ ਨੇ, ਨਾਲੇ ਉਹਨਾਂ ਦੇ ਕਮੈਂਟਾਂ ਦੇ ਮੈਂ ਜਵਾਬ ਦੇ ਦੂੰਗੀ, ਠੀਕ ਆ। ਮੈਨੂੰ ਨਾ ਕਾਫੀ ਭੈਣਾਂ ਪਹਿਲਾਂ ਵਾਲੀਆਂ ਵੀਡੀਓ ਤੇ ਵੀ ਪੁੱਛਿਆ ਸੀਗਾ ਜਦੋਂ ਮੇਰੀ ਭੈਣ ਆਈ ਸੀ, ਤੇ ਹੁਣ ਵਾਲੀਆਂ ਵੀਡੀਓ ਦੇ ਵਿੱਚ ਵੀ ਪੁੱਛਿਆ ਸੀਗਾ ਕਿ ਤੁਸੀਂ ਦੋਨੇ ਭੈਣਾਂ ਦੀ ਮੈਰਿਜ ਇੱਕੋ ਹੀ ਘਰੇ ਹੋਈ ਹੋਈ ਹੈਗੀ ਹਨਾ, ਵੀ ਜਿਵੇਂ ਹੁਣ ਮੇਰੀ ਭੈਣ ਇੱਥੇ ਹੀ ਰਹੂਗੀ 2 ਮਹੀਨੇ। ਹਾਂਜੀ, ਸਾਡੇ ਦੋਨੇ ਭੈਣਾਂ ਦੀ ਮੈਰਿਜ ਜਿਹੜੀ ਹੈਗੀ ਆ ਉਹ ਇੱਕੋ ਹੀ ਘਰੇ ਹੋਈ ਹੋਈ ਹੈਗੀ, ਪਰ ਮੇਰੀ ਇਹ ਹੁਣ ਛੋਟੀ ਭੈਣ ਆ ਗਈ, ਇਹਦੀ ਮੈਰਿਜ ਜਿਹੜੀ ਹੈਗੀ ਆ ਮੇਰੇ ਤੋਂ 7 ਸਾਲ ਬਾਅਦ ਚ ਹੋਈ ਸੀ। ਮੇਰੀ ਮੈਰਿਜ 2002 ਦੇ ਵਿੱਚ ਹੋਈ ਸੀਗੀ, ਤੇ ਤੇਰੀ ਕਦੋਂ ਹੋਈ ਸੀ?
2009।
ਹਾਂ, ਤੇ ਮੇਰੀ 2002 ਦੇ ਵਿੱਚ ਹੋਈ ਤੇ ਮੇਰੀ ਭੈਣ ਦੀ ਮੈਰਿਜ ਹੋਈ ਸੀਗੀ 2009 ਦੇ ਵਿੱਚ। ਦੇਖ ਲਓ 7 ਸਾਲ ਦਾ ਫਰਕ ਸੀ। ਸਾਡੀ ਏਜ ਦਾ ਉੱਦਾਂ ਹੈਗਾ 2 ਸਾਲ ਦਾ ਫਰਕ। ਤੁਹਾਨੂੰ ਇਹ ਦੱਸਾਂਗੇ ਵੀ ਮੇਰੀ ਭੈਣ ਜਿਹੜੀ ਹੈਗੀ ਉਹ ਕਿਹੜੇ ਵੀਜ਼ੇ ਤੇ ਗਈ ਹੋਈ ਹੈਗੀ। ਦੇਖੋ, ਸਿਸਟਰ ਮੇਰੀ ਜਿਹੜੀ ਹੈਗੀ ਆ ਉਹ ਵਰਕ ਪਰਮਿਟ ਤੇ ਗਈ ਸੀਗੀ ਤੇ ਉਹਦੀ ਵਿਦ ਪੀਆਰ ਜਿਹੜੀ ਹੈਗੀ ਸੀ ਉਹ ਫਾਈਲ ਲੱਗੀ ਹੋਈ ਸੀ ਨਾਲ ਹੀ। ਮਤਲਬ ਇੱਥੋਂ ਗਈ ਸੀ ਵਰਕ ਪਰਮਿਟ ਤੇ, ਤੇ ਨਾਲ ਹੀ ਉੱਥੇ ਜਾ ਕੇ ਫਿਰ ਜਦੋਂ ਇਹਨੂੰ ਥੋੜਾ ਟਾਈਮ ਹੋ ਗਿਆ ਸੀ, ਨਾਲ ਹੀ ਫਿਰ ਪੀਆਰ ਹੋ ਗਈ ਸੀ ਤੇ ਪੂਰੀ ਫੈਮਿਲੀ ਵੀ ਜਿਹੜੀ ਹੈਗੀ ਆ ਉਹਨਾਂ ਦੀ ਵੀ ਪੀਆਰ ਜਿਹੜੀ ਹੈਗੀ ਆ ਆ ਗਈ ਸੀ। ਉਹ ਇੱਥੋਂ ਵੀ ਪੀਆਰ ਹੋ ਕੇ ਗਏ ਸੀ। ਬੱਚੇ ਜਿਹੜੇ ਹੈਗੇ ਆ ਉਹ ਸਾਡੇ ਕੋਲ ਰਹੇ ਸੀ। ਮੈਨੂੰ ਲੱਗਦਾ ਸਾਲ ਰਹੇ ਨਾ ਜੋ ਹਨਾ?
1.5 ਸਾਲ ਬਾਅਦ ਗਏ ਸੀ।
1.5 ਸਾਲ। ਹਾਂ, ਦੇਖੋ ਸਾਨੂੰ ਐਂ ਲੱਗਦਾ ਸੀ ਵੀ 2 ਕੁ ਮਹੀਨੇ ਬਾਅਦ ਕੰਮ ਬਣ ਜੂਗਾ, ਪਰ ਕਈ ਵਾਰੀ ਆਪਾਂ ਇਹੋ ਜਿਹੇ ਚੱਕਰਵਿਊ 'ਚ ਫਸ ਜਾਂਦੇ ਆਂਗੇ ਵੀ 1.5 ਸਾਲ ਕੰਮ ਨਹੀਂ ਬਣਿਆ ਸੀਗਾ। ਤੇ ਮੇਰੀ ਭੈਣ ਫਿਰ ਉੱਥੇ ਇਕੱਲੀ ਰਹੀ, ਦੇਖ ਲਓ 1.5 ਸਾਲ, ਤੇ 1.5 ਸਾਲ ਬਾਅਦ ਗਏ ਫਿਰ ਬੱਚੇ। ਤੇ ਹੁਣ ਮੇਰੀ ਭੈਣ ਨੂੰ ਕਿਉਂਕਿ ਕਾਫੀ ਸਾਲ ਹੋ ਗਏ ਸੀ ਨਾ ਗਈ ਨੂੰ, ਫਿਰ ਇਹ ਕਹਿੰਦੀ ਵੀ ਮੈਂ ਤਾਂ ਜਾਊਂਗੀ ਇੰਡੀਆ ਵੀ, ਇੱਕ ਵਾਰ ਤਾਂ ਮੈਂ ਜਾ ਕੇ ਆਊਂਗੀ, ਕਿਉਂਕਿ ਥੋੜਾ ਜਿਹਾ ਕੰਮ ਵੀ ਸੀ, ਇਹਨੇ ਜਾ ਕੇ ਫਿਰ ਉਹ ਕੰਮ ਸਟਾਰਟ ਕਰਨੇ ਸੀਗੇ। ਯਾਰ ਮੇਰੀ ਭੈਣ ਉੱਥੇ ਜੌਬ ਕਰਦੀ ਹੈਗੀ, ਤੂੰ ਨਰਸਿੰਗ ਦੀ ਕਰਦੀ ਆ ਨਾ ਉੱਥੇ?
ਹਾਂ, ਕੇਅਰ ਟੇਕਰ ਦੀ ਮਤਲਬ ਉੱਥੇ।
ਹਾਂ, ਕੇਅਰ ਟੇਕਰ ਦੀ ਜੌਬ ਕਰਦੀ ਹੈਗੀ, ਗਵਰਨਮੈਂਟ ਜੌਬ ਉੱਥੇ ਮਿਲੀ ਹੋਈ ਹੈਗੀ ਇਹਨੂੰ ਹਨਾ, ਤੇ ਗਵਰਨਮੈਂਟ ਦੇ ਅੰਡਰ ਕਰਦੀ ਆ ਜੌਬ ਉੱਥੇ।
ਫੈਡਰਲ 'ਚ।
ਤੇ ਜੌਬ ਸਾਰਾ ਕੁਝ ਵਧੀਆ ਹੈਗਾ, ਪ੍ਰਮਾਤਮਾ ਦੀ ਕਿਰਪਾ ਨਾਲ ਸ਼ੁਕਰਾਨਾ ਹੀ ਕਰਦੇ ਆ ਪ੍ਰਮਾਤਮਾ ਦਾ ਵੀ ਸਾਰਾ ਕੁਝ ਵਧੀਆ ਹੈਗਾ। ਵੀ ਜਿਵੇਂ ਲੋਕੀ ਦੇਖੋ ਮੈਨੂੰ ਆਪਾਂ ਦੇਖਦੇ ਹੀ ਰਹਿੰਦੇ ਆ ਵੀਡੀਓ, ਬਹੁਤ ਤੰਗ ਹੁੰਦੇ ਨੇਗੇ ਹਨਾ ਉੱਥੇ ਜਾ ਕੇ ਵੀ ਕੰਮਕਾਰ ਨਹੀਂ ਮਿਲਦਾ ਹੈਗਾ, ਪਰ ਪ੍ਰਮਾਤਮਾ ਦੀ ਇਦਾਂ ਦੀ ਕਿਰਪਾ ਰਹੀ ਵੀ ਚਲੋ ਇਹਨਾਂ ਨੂੰ ਤਾਂ ਕਿਉਂਕਿ ਗਈ ਉਹ ਵਰਕ ਪਰਮਿਟ ਤੇ ਸੀਗੀ ਤੇ ਸਰਕਾਰੀ ਜਿਹੜੀ ਹੈਗੀ ਆ ਨਾਲ ਹੀ ਸਰਕਾਰੀ ਮਿਲ ਗਈ ਸੀਗੀ ਉੱਥੇ ਜਾ ਕੇ ਜੌਬ, ਤੇ ਉੱਥੇ ਵੀ ਨਰਸਿੰਗ ਦੀ ਹੀ ਜੌਬ ਕਰਦੀ ਹੈਗੀ। ਵੀ ਜਿਹੜਾ ਇਹਦਾ ਇੱਥੇ ਪ੍ਰੋਫੈਸ਼ਨ ਸੀ ਉੱਥੇ ਵੀ ਸੇਮ ਪ੍ਰੋਫੈਸ਼ਨ।
ਨਹੀਂ, ਉੱਥੇ ਕੇਅਰ ਟੇਕਰ ਦੀ ਜੌਬ ਸੀਸੀਏ ਦੀ ਕਰਦੀ ਮੈਂ।
ਸੀਸੀ ਦੀ?
ਕੰਟੀਨਿਊ ਕੇਅਰ ਅਸਿਸਟੈਂਟ ਦੀ, ਹਾਂ।
ਹਾਂ, ਸੀਸੀਏ ਦੀ ਜੌਬ ਕਰਦੀ ਹੈ, ਜਿਹੜੀਆਂ ਭੈਣਾਂ ਨੂੰ ਪਤਾ ਹੋਊਗਾ ਹਨਾ। ਨਾਲੇ ਪਰਮਾਤਮਾ ਦੀ ਇੰਨੀ ਮਿਹਰ ਰਹੀ ਚੱਲ ਵੀ ਉੱਥੇ ਪੀਆਰ ਲਈ ਸਟਰਗਲ ਨਹੀਂ ਕਰਨਾ ਪਿਆ। ਦੇਖੋ ਬਹੁਤ ਲੋਕ ਸਟਰਗਲ ਕਰਦੇ ਨੇ ਹਨਾ ਪੀਆਰ ਦਾ ਉੱਥੇ। ਹੁਣ ਦੇਖੋ ਸਾਰੀਆਂ ਚੀਜ਼ਾਂ ਵਧੀਆ ਨੇ। ਅਸੀਂ ਅੱਜ ਇਹੀ ਡਿਸਕਸ਼ਨ ਕਰ ਰਹੇ ਸੀ ਮੈਂ ਤੇ ਮੇਰੀ ਭੈਣ, ਸਾਡਾ ਮੂਡ ਜਿਹੜਾ ਹੈਗਾ ਸੀ ਤਾਂ ਹੀ ਆਫ ਸੀਗਾ, ਉਹ ਵੀ ਤੁਹਾਡੇ ਨਾਲ ਡਿਸਕਸ ਕਰਦੇ ਆ। ਤੇ ਹੁਣ ਦੇਖੋ ਸਾਰਾ ਕੁਝ ਵਧੀਆ, ਪੀਆਰ ਹੋ ਗਏ, ਪੈਸੇ ਵੀ ਸੋਹਣੇ ਕਮਾ ਲੈਂਦੇ ਆ, ਸਹੂਲਤਾਂ ਵੀ ਸਾਰੀਆਂ ਹੈਗੀਆਂ ਨੇ, ਕੋਈ ਇਹ ਨਹੀਂ ਹੈਗਾ ਵੀ canada ਵਾਲੇ ਪੱਖੋਂ ਕੋਈ ਪ੍ਰੋਬਲਮ ਹੈਗੀ ਆ। ਹੁਣ ਤੁਹਾਨੂੰ ਮੇਰੀ ਭੈਣ ਨੂੰ ਚਲੋ ਅਸੀਂ ਦਿਖਾਉਂਦੇ ਨਹੀਂ ਹੈਗੇ ਫੋਨ 'ਤੇ, ਕਿਉਂਕਿ ਚਲੋ ਕਿਸੇ ਨੂੰ ਵਧੀਆ ਨਹੀਂ ਲੱਗਦਾ ਹੁੰਦਾ ਹਨਾ ਕੈਮਰੇ ਤੇ ਆਉਣਾ, ਉੱਦਾਂ ਥੋਡੀ ਗੱਲਬਾਤ ਕਰਵਾਵਾਂਗੇ। ਚੱਲ ਪਹਿਲਾਂ ਤੂੰ ਐਂ ਦੱਸ ਵੀ ਤੇਰਾ ਜੀ ਉੱਥੇ ਲੱਗਦਾ ਕਿ ਇੱਥੇ ਲੱਗਦਾ?
ਨਹੀਂ, ਮੇਰਾ ਇੱਥੇ ਹੀ ਲੱਗਦਾ, ਮੈਨੂੰ ਹੋਮ ਸਿਕਨੈਸ ਹੋ ਜਾਂਦੀ ਹੈ ਲਾਈਕ ਇੱਥੇ।
ਹਾਂ, ਦੇਖੋ ਮੇਰੀ ਭੈਣ ਕਹਿੰਦੀ ਮੇਰਾ ਜੀ ਜਿਹੜਾ ਹੈਗਾ ਨਾ ਉਹ ਇੱਥੇ ਲੱਗਦਾ। ਅੱਜ ਤੁਹਾਨੂੰ ਅਸੀਂ ਕਲੀਅਰ ਗੱਲ ਦੱਸਾਂਗੇ ਵੀ ਜਿਹੜੇ ਭੈਣ ਭਰਾ ਐਂ ਸੋਚਦੇ ਨੇ ਨਾ ਵੀ ਅਸੀਂ canada ਹੈ ਅਸੀਂ ਨਹੀਂ ਜਾ ਸਕੇ ਹੈਗੇ, ਵੀ ਤੁਹਾਨੂੰ ਥੋੜੇ ਜਿਹੇ ਪੋਜ਼ਿਟਿਵ ਜਿਹੜੇ ਪੁਆਇੰਟ ਹੈਗੇ ਨੇ ਉਹ ਵੀ ਦੱਸਾਂਗੇ ਤੇ ਜਿਹੜੇ ਥੋੜੇ ਜਿਹੇ ਨੈਗੇਟਿਵ ਹੈਗੇ ਨੇ ਉਹ ਵੀ ਦੱਸਾਂਗੇ। ਹਾਂ, ਤੇਰਾ ਜੀ ਦੱਸ ਪਹਿਲਾਂ ਤਾਂ, ਜੀ ਕਿੱਥੇ ਲੱਗਦਾ ਹੈ?
ਜੀ ਆਬਵੀਅਸਲੀ ਮੇਰਾ ਇੱਥੇ ਹੀ ਲੱਗਦਾ, ਆਪਣੇ ਇੰਡੀਆ ਹੀ ਲੱਗਦਾ।
ਦੇਖ ਲਓ ਹੁਣ ਮੇਰੀ ਭੈਣ ਕਹਿੰਦੀ ਮੇਰਾ ਇੰਡੀਆ ਦੇ ਵਿੱਚ ਜੀ ਲੱਗਦਾ ਹਨਾ। ਤੇ ਵੀ ਕੀ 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 ਗੱਲਾਂ ਲੱਗਦੀਆਂ ਹੁੰਦੀਆਂ ਨੇ ਆਪਾਂ ਨੂੰ ਵੀ ਹਾਂ ਆਪਾਂ ਇੰਡੀਆ ਚਲੇ ਜਾਈਏ?
ਏਦਾਂ ਨਹੀਂ ਹੈ, ਇੱਥੇ ਮਿਲਵਰਤਨ ਆ, ਉੱਥੇ ਆਪਾਂ ਇੱਕ ਦੂਜੇ ਨੂੰ ਜਾਣਦੇ ਨਹੀਂ ਨਾ ਹੈਗੇ, ਕੋਈ ਵੀ ਕਿਸੇ ਨੂੰ ਬੁਲਾਉਂਦਾ ਨਹੀਂ। ਹਾਂ ਹੈਗਾ ਹੈਲੋ ਹਾਈ ਕਰਦੇ ਆ ਆਪਾਂ।
ਹਾਂ।
ਸਾਰੇ ਜਿਹਨੂੰ ਈਵਨ ਕਿ ਆਪਾਂ ਨਹੀਂ ਵੀ ਜਾਣਦੇ ਉੱਥੇ ਸਾਰੇ ਹੈਲੋ ਹਾਈ ਕਰਦੇ, ਬਟ ਉੱਥੇ ਉਹ ਅਟੈਚਮੈਂਟ ਨਹੀਂ ਨਾ ਹੈਗੀ ਲੋਕਾਂ ਨਾਲ ਆਪਣੀ, ਮਤਲਬ ਕਿ ਉਹ ਕਰਦੇ ਨਹੀਂ ਉਸ ਢੰਗ ਨਾਲ ਵੀ ਜਿੱਦਾਂ ਆਪਾਂ ਤਾਂ ਫ੍ਰੀ ਹੋ ਗਏ ਇੱਕ ਦੂਜੇ ਕੋਲੇ ਚੱਲ ਗਏ।
ਹਾਂ
ਇੱਥੇ ਇੱਕ ਦੂਜੇ ਨੂੰ ਆਪਾਂ ਜਾਣਦੇ ਆ ਗੁਆਂਢੀਆਂ ਨੂੰ, ਉੱਥੇ ਕੋਈ ਕਿਸੇ ਨੂੰ ਨਹੀਂ ਜਾਣਦਾ।
ਹਾਂ।
ਕੋਈ ਮੈਟਰ ਨਹੀਂ ਕਰਦਾ ਹੈਗਾ ਵੀ ਹਾਂ, ਇਵਨ ਕਿ ਕੋਈ ਮਰਦਾ, ਕੋਈ ਮਰਦੇ ਦੇ ਮੂੰਹ 'ਚ ਪਾਣੀ ਵੀ ਨਹੀਂ ਪਾਉਂਦਾ ਉੱਥੇ ਤਾਂ। ਇਹ ਗੱਲ ਹੈ ਸਿੱਧੀ ਜਿਹੀ।
ਦੇਖੋ, ਇਹ ਉੱਥੇ ਦੀ ਸੱਚਾਈ ਆ ਵੀ ਤੁਹਾਨੂੰ ਕੋਈ ਉੱਥੇ ਪੁੱਛਦਾ ਨਹੀਂ ਹੈਗਾ, ਭਾਵੇਂ ਤੁਸੀਂ ਆਪਦੇ ਘਰ ਦੇ ਵਿੱਚ ਬਿਮਾਰ ਹੋ, ਭਾਵੇਂ ਤੁਸੀਂ ਆਪਦੇ ਘਰ ਦੇ ਵਿੱਚ ਦੁਖੀ ਹੋ, ਰੋ ਰਹੇ ਹੋ, ਧੋ ਰਹੇ ਹੋ, ਕਿਸੇ ਨੂੰ ਕੋਈ ਮਤਲਬ ਨਹੀਂ ਹੈਗਾ, ਬਸ ਕੰਮ ਤੱਕ ਮਤਲਬ ਆ, ਹਨਾ। ਦੇਖੋ, ਜਿਨ੍ਹਾਂ ਲਈ ਤਾਂ ਪੈਸਾ ਜ਼ਿਆਦਾ ਜ਼ਰੂਰੀ ਆ, ਜ਼ਰੂਰ ਜਾਣ ਉੱਥੇ, ਪੈਸੇ ਵਾਧੂ ਨੇ ਉੱਥੇ, ਹਨਾ। ਇਹ ਤਾਂ ਸਾਨੂੰ ਪਤਾ ਵੀ ਪੈਸੇ ਵਾਧੂ ਨੇ ਉੱਥੇ। ਜਿਹੜੇ ਸਿਰਫ ਪੈਸੇ ਕਰਕੇ ਜਾਣਾ ਚਾਹੁੰਦੇ ਨੇ, ਉਹ ਉੱਥੇ ਜਾ ਸਕਦੇ ਨੇ। ਜਿਵੇਂ ਹੁਣ ਨਵੀਂ ਜਨਰੇਸ਼ਨ ਹੋ ਗਈ, 18-19 ਸਾਲ ਦੇ ਬੱਚੇ ਹੋ ਗਏ, ਪਰ ਦੇਖੋ 18-19 ਸਾਲ ਦੇ ਬੱਚਿਆਂ ਨੂੰ ਵੀ ਆਪਾਂ ਭੇਜ ਤਾਂ ਦੇਵਾਂਗੇ, ਪਰ ਉਹਨਾਂ ਦਾ ਸਟਰਗਲ ਕਿੱਡਾ ਵੱਡਾ ਹੁੰਦਾ, ਹਨਾ। ਹੁਣ ਜਿਵੇਂ
ਪਤਾ ਕੀ, ਸਟਰਗਲ ਬਹੁਤ ਜ਼ਿਆਦਾ, ਬੱਚੇ ਦੱਸਦੇ ਨਹੀਂ, ਆਪਣੇ ਪੇਰੈਂਟਸ ਨਾਲ ਸ਼ੇਅਰ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਨਾ ਕਿ ਸਾਡੇ ਪੇਰੈਂਟਸ ਨੇ ਇੰਨਾ ਪੈਸਾ ਲਾਇਆ, ਉਹ ਇੱਕ ਦੁਵਿਧਾ 'ਚ ਫਸ ਜਾਂਦੇ ਨੇ, ਨਾ ਨਿਕਲ ਸਕਦੇ ਨੇ ਉਹਦੇ ਵਿੱਚੋਂ। ਮੈਨੂੰ ਲੱਗਦਾ ਵੀ ਹਾਂ, 100 ਦੇ ਵਿੱਚੋਂ 90% ਲੋਕ ਤਾਂ ਥੋੜਾ ਲੋਕਾਂ ਦੀ ਸ਼ਰਮੋ ਸ਼ਰਮੀ ਇੱਕ ਦੂਜੇ ਨਾਲ ਸ਼ੇਅਰ ਨਹੀਂ ਕਰਦੇ ਹੈਗੇ। ਬਟ
ਦੇਖੋ ਉੱਥੇ ਕਿੰਨਾ ਨੈਗੇਟਿਵ ਪੁਆਇੰਟ ਆ, ਹਨਾ, ਇਹ ਜਾ ਕੇ ਵੀ ਲੋਕੀ ਐ ਨਹੀਂ ਪਤਾ ਹੈਗਾ ਉਧਰੋਂ ਧੀ ਪੁੱਤ ਵੀ ਦੁਖੀ ਹੋਵੇ, ਇਹ ਨਹੀਂ ਪਤਾ ਵੀ ਉਧਰੋਂ ਮਾਂ-ਬਾਪ ਵੀ ਇੰਡੀਆ ਦੇ ਵਿੱਚ ਦੁਖੀ ਹੋਵੇ, ਪਰ ਉਹ ਪਤਾ ਕਿਉਂ ਨਹੀਂ ਦੱਸਦੇ ਇੱਕ ਦੂਸਰੇ ਨੂੰ? ਉਹ ਸੋਚਦੇ ਨੇ, ਬੱਚੇ ਸੋਚਦੇ ਨੇ, ਹਾਏ ਮੇਰੀ ਮਾਂ ਦੁਖੀ ਹੋਊਗੀ, ਹਨਾ, ਉੱਥੇ ਮੈਂ ਕਿਉਂ ਦੱਸਾਂ, ਵੀ ਪਤਾ ਨਹੀਂ ਉਹਨਾਂ ਨੇ ਰੋਟੀ ਪਾਣੀ ਨਾ ਛੱਡ ਦੇਣ ਵਿਚਾਰੇ ਵੀ ਜਾਂ ਦੁਖੀ ਹੋਣਗੇ। ਤੇ ਜਿਹੜੇ ਮਾਂ-ਬਾਪ ਨੇ ਉਹ ਸੋਚਦੇ ਨੇ ਚਲੋ ਅਸੀਂ ਆਪਦੀਆਂ ਪ੍ਰੋਬਲਮਸ ਕਿਉਂ ਦੱਸੀਏ, ਵੀ ਬੱਚਾ ਤਾਂ ਸਾਡਾ ਉੱਥੇ ਪਹਿਲਾਂ ਹੀ ਸਟਰਗਲ ਕਰ ਰਿਹਾ ਹੈਗਾ, ਹਨਾ। ਵੀ ਜਿਵੇਂ ਆਪਾਂ ਇੱਥੇ ਆਪਾਂ ਦਿਲ ਦੀ ਗੱਲ ਦੱਸ ਦਿੰਦੇ ਆ ਨਾ ਵੀ ਮੈਨੂੰ ਆਹ ਦੁੱਖ ਆ, ਸਾਰੇ ਜਾਣੇ ਆਪਣਾ ਟੱਬਰ ਜਿਹੜਾ ਹੁੰਦਾ ਉਹ ਆਲੇ ਦੁਆਲੇ ਹੋ ਜਾਂਦਾ, ਹਨਾ। ਉੱਥੇ ਇਹ ਨਹੀਂ ਹੈਗਾ। ਮੈਂ ਕਹਿੰਦੀ ਉੱਥੇ ਤਾਂ ਆਪਦਿਆਂ ਨੂੰ ਵੀ ਗੱਲ ਦੱਸਣੋਂ ਹਟ ਜਾਂਦਾ ਨਾ ਬੰਦਾ ਜਾ ਕੇ।
ਪਤਾ ਕੀ, ਉੱਥੇ ਲੋਕ ਇਦਾਂ ਸੋਚਦੇ ਨੇ ਵੀ ਇਹ ਨੈਗੇਟਿਵ ਪਰਸਨ ਹੈ, ਵੀ ਨੈਗੇਟਿਵ ਵਾਈਬ ਸਪਰੈਡ ਕਰ ਰਿਹਾ ਹਨਾ ਇਹ, ਤਾਂ ਇਹਨੂੰ ਕੋਈ ਇੰਨਾ ਸੁਣਨੇ, ਆਪਣੇ ਜਿਵੇਂ ਲੋਕ ਹੁੰਦੇ ਨੇ, ਆਪਣੇ ਕਹਿ ਦਿੰਦੇ ਨੇ ਵੀ ਹਾਏ ਇਹ ਤਾਂ ਪਰੇਸ਼ਾਨ ਆ ਘਰੋਂ, ਸੁਣਦੇ ਨੇ ਬੈਠ ਕੇ ਵੀ ਪਰੇਸ਼ਾਨੀ ਇਹਨੂੰ ਹੈਗੀ, ਆਪਾਂ ਕੀ ਵੀ ਸ਼ੇਅਰ ਕਰ ਰਹੇ ਸੁਣੀਏ, ਬਟ ਉਹ ਉੱਥੇ ਨਹੀਂ ਕਰਦਾ।
ਹੁਣ ਜਦੋਂ ਮੇਰੀ ਭੈਣ ਨੂੰ 1.5 ਸਾਲ ਹੋ ਗਿਆ ਸੀ, ਕਿਉਂਕਿ ਇਹਨੂੰ ਤਾਂ ਇਹ ਸੀਗਾ ਵੀ 2 ਕੁ ਮਹੀਨਿਆਂ ਬਾਅਦ ਕੰਮ ਬਣ ਜਾਊਗਾ ਬੱਚਿਆਂ ਦਾ, ਪਰ ਬੱਚੇ ਗਏ 1.5 ਸਾਲ ਬਾਅਦ। ਮੇਰੀ ਭੈਣ ਨੂੰ ਸੱਚੀ ਉੱਥੇ ਡਿਪਰੈਸ਼ਨ ਹੋ ਗਿਆ ਸੀ ਇਸ ਗੱਲ ਦਾ, ਇਹਦੇ ਵਿੱਚ ਸੱਚਾਈ ਆ। ਪਰ ਦੇਖੋ ਚਲੋ ਠੀਕ ਆ, ਅਸੀਂ ਇੱਧਰ ਹੈਗੇ ਸੀ ਨਾ ਗੱਲਬਾਤ ਕਰਨ ਵਾਲੇ, ਬੱਚੇ ਸਾਡੇ ਕੋਲੇ ਸੀ, ਇਹਨੂੰ ਇਹ ਨਹੀਂ ਟੈਨਸ਼ਨ ਸੀ ਵੀ ਬੱਚੇ ਮੇਰੇ ਰੋਟੀ ਖਾਣਗੇ ਜਾਂ ਨਹੀਂ, ਉਹਨਾਂ ਨੂੰ ਰੋਟੀ ਮਿਲੂਗੀ ਜਾਂ ਨਹੀਂ ਮਿਲੂਗੀ, ਹਨਾ, ਵੀ ਕੋਈ ਪ੍ਰੋਬਲਮ ਨਹੀਂ ਸੀ। ਜਿਵੇਂ ਫੈਮਿਲੀ 'ਚ ਅਸੀਂ ਰਹਿੰਦੇ ਸੀਗੇ, ਜਿਵੇਂ ਅਸੀਂ ਪਿੰਡ ਰਹਿੰਦੇ ਹੁੰਦੇ ਸੀ, ਉਵੇਂ ਅਸੀਂ ਇੱਥੇ ਰਹਿੰਦੇ ਸੀ, ਬੱਚਿਆਂ ਦੀ ਪੂਰੀ ਕੇਅਰ ਕਰਦੇ ਸੀ। ਛੋਟੀ ਬੇਟੀ ਹੈ ਜਿਹੜੀ, ਉਹ ਮੇਰੇ ਨਾਲ ਹੀ ਸੌਂਦੀ ਸੀਗੀ ਰਾਤ ਨੂੰ ਜੱਫੀ ਪਾ ਕੇ, ਹਨਾ। ਮੇਰੀ ਭੈਣ ਨੂੰ ਇਹ ਟੈਨਸ਼ਨ ਨਹੀਂ ਸੀ। ਪਰ ਇੱਕ ਹੁੰਦਾ ਨਾ ਮਾਹੌਲ ਜਾਂ ਵੀ ਜਿਹੜਾ ਆਪਦੇ ਘਰ ਦਾ ਮਾਹੌਲ ਹੁੰਦਾ ਉਹ ਅਲੱਗ ਹੁੰਦਾ, ਪਰ ਉੱਥੇ ਦੇਖੋ ਬਗਾਨੇ ਮੁਲਕ ਦੇ ਵਿੱਚ ਰਾਤ ਨੂੰ ਸੌਣਾ ਵੀ, ਨੀਂਦ ਨਹੀਂ ਆਉਂਦੀ ਹੁੰਦੀ ਸੀ ਉਸ ਟਾਈਮ ਤੇ ਰਾਜੂ, ਹਨਾ ਤੈਨੂੰ?
ਬਿਲਕੁਲ, ਕਿਉਂਕਿ ਮੈਨੂੰ ਤਾਂ ਇਦਾਂ ਲੱਗਦਾ ਸੀ ਵੀ ਹਾਏ ਮੈਂ ਕਿੱਥੇ ਆ ਗਈ ਇੰਨੀ ਦੂਰ।
ਦੇਖੋ, ਹੁਣ ਕੋਈ ਭਾਵੇਂ ਇਹ ਕਹੇ ਵੀ ਇਹ ਐਂ ਕਰਦੇ ਨੇ, ਪੈਸੇ ਦੀ ਮੈਂ ਤੁਹਾਨੂੰ ਕਹਿੰਦੀ ਆ ਪੈਸੇ ਦੀ ਕੋਈ ਕਮੀ ਨਹੀਂ ਹੈਗੀ, ਪਰ ਡਿਪਰੈਸ਼ਨ ਉੱਥੇ ਹੁੰਦਾ ਬੰਦੇ ਨੂੰ ਜਾ ਕੇ ਜੇ ਫੈਮਿਲੀ ਨਾਲ ਨਾ ਹੋਵੇ, ਹਨਾ। ਫਿਰ ਜਦੋਂ ਮੇਰੀ ਭੈਣ ਦੀ ਫੈਮਿਲੀ ਚਲੀ ਗਈ, ਚਲੋ ਫਿਰ ਠੀਕ ਹੋ ਗਿਆ, ਵਧੀਆ ਮੂੰਹ ਸਿਰ ਵੀ ਵਧੀਆ ਹੋ ਗਿਆ, ਸੋਹਣਾ ਹੋ ਗਿਆ। ਕੇਰਾਂ ਤਾਂ ਨਾ ਐ ਹੋ ਗਿਆ ਸੀ ਬਸ, ਕਹਿੰਦੀ ਸੀ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ ਵੀ ਤੁਸੀਂ ਮੈਨੂੰ ਫੋਨ ਕਰੋ, ਬਸ ਫੋਨ ਕਰਦੇ ਰਹੋ, ਐਂ ਕਰਦੀ ਰਹਿੰਦੀ ਹੁੰਦੀ ਸੀ ਸਾਰਾ ਦਿਨ।
ਤੇ ਚਲੋ ਪਰਮਾਤਮਾ ਨੇ ਉਹ ਵੀ ਸਾਡਾ ਟਾਈਮ ਕੱਢਤਾ ਹਨਾ। ਹੁਣ ਦੇਖ ਲਓ ਜਿਹੜੇ ਉੱਥੇ ਜਾਣਾ ਚਾਹੁੰਦੇ ਨੇ, ਕੋਈ ਵੀਰ ਭੈਣ, ਕੋਈ ਬੱਚੇ ਜਾਣਾ ਚਾਹੁੰਦੇ ਨੇ, ਬਈ ਡਿਪਰੈਸ਼ਨ ਤਾਂ ਦੇਖੋ ਉੱਥੇ ਹੁੰਦਾ। ਦੇਖੋ ਮੌਜ ਜਿਹੜੀ ਜੀ ਵਾਲੀ ਮੌਜ ਆ ਨਾ, ਜਦੋਂ ਆਪਾਂ ਕਹਿੰਦੇ ਆ ਵੀ ਹਾਂ ਚੱਲ ਅੱਜ ਫ੍ਰੀ ਆ, ਬਾਜ਼ਾਰ ਜਾ ਕੇ ਆਈਏ, ਅੱਜ ਆਪਾਂ ਫ੍ਰੀ ਆ, ਆਪਾਂ ਫਲਾਣੇ ਗੁਰਦੁਆਰਾ ਸਾਹਿਬ ਜਾ ਆਈਏ, ਫਲਾਣੀ ਜਗ੍ਹਾ ਜਾਈਏ।
ਪਤਾ ਹੈ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਕਿ ਆਪਣਾ ਟਾਈਮ ਡਿਫਰੈਂਸ ਹੈ ਨਾ, ਹੁਣ ਉੱਥੇ ਦਿਨ ਹੈ, ਇੱਥੇ ਰਾਤ ਹੈ, ਉਹ ਫੀਲਿੰਗਸ ਨਹੀਂ ਮੈਚ ਹੁੰਦੀਆਂ ਵੈਦਰ ਕਰਕੇ।
ਇਹ ਵੀ ਨੈਗੇਟਿਵ ਪੁਆਇੰਟ ਆ ਨਾ ਇੱਕ।
ਹਾਂ, ਵੈਦਰ ਕਰਕੇ ਬਹੁਤ ਕੁਝ ਹੁੰਦਾ। ਹੁਣ ਇੱਥੇ ਗਰਮੀ ਆ ਗਈ, ਉੱਥੇ ਠੰਡ ਆ ਗਈ, ਤਾਂ ਆਬਵੀਅਸਲੀ ਬੰਦੇ ਦਾ ਨੇਚਰ ਵੀ ਅਕੋਰਡਿੰਗ ਟੂ ਵੈਦਰ ਚੇਂਜ ਹੁੰਦਾ।
ਇੱਕ ਇਹ ਪ੍ਰੋਬਲਮ ਬਹੁਤ ਵੱਡੀ ਹੈਗੀ। ਦੇਖੋ ਅੱਜ ਜਦੋਂ ਆਪਣੇ ਇੱਥੇ ਦਿਨ ਹੁੰਦਾ, ਉੱਥੇ ਰਾਤ ਹੁੰਦੀ ਹੈਗੀ ਹਨਾ, ਪਤਾ ਹੀ ਨਹੀਂ ਲੱਗਦਾ ਹੈਗਾ ਬੰਦੇ ਨੂੰ ਵੀ ਕਿਹੜੇ ਟਾਈਮ ਕਦੋਂ ਫੋਨ ਕਰੀਏ। ਇਹ ਵੀ ਬਹੁਤ ਵੱਡਾ ਇੱਕ ਨੈਗੇਟਿਵ ਪੁਆਇੰਟ ਹੈਗਾ ਗਾ। ਹੁਣ ਬਸ ਮੇਰੀ ਭੈਣ ਤਾਂ ਹੀ ਆਈ ਸੀਗੀ ਵੀ ਮੈਂ ਇੱਕ ਵਾਰ ਇੱਥੇ ਗੇੜਾ ਲਾ ਜਾਵਾਂ। ਕਹਿੰਦੀ ਸੀ, ਕਹਿੰਦੀ ਮੈਂ ਕੀੜਾ ਕੱਢ ਕੇ ਜਾਣਾ, ਵੀ ਸੱਚੀ ਮੈਨੂੰ ਜੋ ਲੱਗ ਰਿਹਾ ਉੱਥੇ ਵੀ ਐਵੇਂ ਹੀ ਲੱਗ ਰਿਹਾ ਵੀ ਹਾਂ ਮੈਂ ਛੇਤੀ ਛੇਤੀ ਇੰਡੀਆ ਚਲੀ ਜਾਵਾਂ। ਤਾਂ ਹੀ ਫਿਰ ਅਸੀਂ ਆਖਿਆ ਤੂੰ 2 ਮਹੀਨੇ ਚੱਲ ਆ ਜਾ ਹਨਾ, ਤਾਂ ਕਰਕੇ ਫਿਰ ਬੱਚੇ ਚੱਲ ਗੇੜਾ ਮਾਰ ਮਾਰ ਜਾਣਗੇ ਹੁਣ 2 ਮਹੀਨੇ।
ਕੀੜਾ ਕੱਢਣ ਆਈ ਆ।
ਹੈਂ?
ਕੀੜਾ ਕੱਢਣ ਆਈ ਆ।
ਹਾਂ, ਕੀੜਾ ਕੱਢਣ ਆਈ ਆ ਇਹ ਹੁਣ ਆਪਣਾ। ਤੇ ਬਾਕੀ ਦੇਖੋ ਮੈਂ ਤੁਹਾਨੂੰ ਆਪਣੀ ਵੀ ਗੱਲ ਦੱਸਦੀ ਹਾਂ, ਮੇਰੀ ਭੈਣ ਦੇ ਚਲੋ ਦੱਸਤੀ, ਪਤਾ ਫੈਮਿਲੀ ਮੈਂਬਰ ਤੇ ਬਹੁਤ ਇੱਕ ਪ੍ਰੈਸ਼ਰ ਹੋ ਜਾਂਦਾਗਾ ਹਨਾ। ਜਿਵੇਂ ਹੁਣ ਇਹਨਾਂ ਨੂੰ ਤਾਂ ਚਲੋ ਜੋ ਲੱਗਦਾ ਲੱਗਦਾ, ਪਰ ਸਾਨੂੰ ਵੀ ਬਹੁਤ ਲੱਗਦਾ। ਸਾਨੂੰ ਐ ਲੱਗਦਾ ਸੀ ਵੀ ਹਾਏ ਦੇਖੀ ਸਾਡੀ ਜ਼ਿੰਦਗੀ ਜੀ ਬਦਲ ਗਈ। ਜਦੋਂ ਮੇਰੀ ਭੈਣ ਜਦੋਂ ਉੱਪਰ ਰੋਟੀ ਬਣਾਉਂਦੀ ਹੁੰਦੀ ਸੀ ਨਾ ਰਸੋਈ ਦੇ ਵਿੱਚ, ਮੈਨੂੰ ਹਫਤਾ ਰਾਜੂ ਮੈਨੂੰ ਨਾ ਇਦਾਂ ਲੱਗਦਾ, ਹਫਤਾ ਕੀ ਮੈਨੂੰ ਲੱਗਦਾ 10-15 ਦਿਨ ਹੀ ਲੱਗਦਾ ਰਿਹਾ। ਮੈਨੂੰ ਨਾ ਐ ਲੱਗਦਾ ਰਿਹਾ ਵੀ ਹਾਏ ਮੇਰੀ ਭੈਣ ਇੱਥੇ ਰੋਟੀ ਬਣਾਉਂਦੀ ਹੁੰਦੀ ਸੀ, ਹਾਏ ਦੇਖ ਮੇਰੀ ਭੈਣ ਦੁਬਾਰਾ ਆ ਕੇ ਕਦੋਂ ਰੋਟੀ ਬਣਾਊਗੀ। ਮੈਨੂੰ ਡਿਪਰੈਸ਼ਨ ਹੋ ਗਿਆ ਸੀ। ਤੁਸੀਂ ਇਹ ਦੇਖ ਲਓ, ਉੱਥੇ ਜਾਣ ਵਾਲੇ ਨੂੰ ਤਾਂ ਹੁੰਦਾ, ਪਿਛਲਿਆਂ ਨੂੰ ਵੀ ਡਿਪਰੈਸ਼ਨ ਹੋ ਜਾਂਦਾ। ਅਸੀਂ ਇੰਨਾ ਜ਼ਿਆਦਾ ਉਸ ਟਾਈਮ ਤੇ ਔਖਾ ਜਿਹਾ ਟਾਈਮ ਕੱਢਿਆ। ਜਦੋਂ ਮੈਂ ਜਾਇਆ ਕਰਾਂ, ਮੈਂ ਰੋਣ ਲੱਗ ਜਾ ਕਰਾਂ ਰਸੋਈ ਦੇ ਵਿੱਚ ਜਾ ਕੇ, ਮੈਂ ਕਮਰੇ ਦੇ ਵਿੱਚ ਬਹਿ ਕੇ ਰੋਇਆ ਕਰਾਂ ਹਨਾ। ਤਾਂ ਹੀ ਨਾ ਜਦੋਂ ਹੁਣ ਮੇਰੀ ਭੈਣ ਹੋਰੀ ਆਏ ਸੀ, ਮੈਨੂੰ ਐ ਸੀ ਵੀ ਉਹਨਾਂ ਦੀਆਂ ਸਾਰੀਆਂ ਚੀਜ਼ਾਂ ਨਾ ਮੈਂ ਟਿਕਾਣੇ ਤੇ ਰੱਖਦਾ ਉੱਥੇ ਜਿੱਥੇ ਉਹਨਾਂ ਦੀਆਂ ਪਈਆਂ ਸੀਗੀਆਂ ਹਨਾ, ਵੀ ਉਹਨਾਂ ਨੂੰ ਐ ਲੱਗੇ ਵੀ ਸਾਡਾ ਹੀ ਰੂਮ ਆ, ਵੀ ਬਸ ਇੱਥੇ ਹੀ ਰਹਿਣਾ ਅਸੀਂ ਨੇ ਵੀ ਜਿੱਥੇ ਆ ਕੇ ਹੁਣ। ਪਰ ਮੈਨੂੰ ਲੱਗਦਾ ਵੀ ਉਹ ਗੱਲ ਜੀ ਨਹੀਂ ਬਣਦੀ ਹਨਾ ਫੇਰ ਰੱਜੂ ਆ ਕੇ।
ਕਿਉਂਕਿ ਮੈਨੂੰ ਨਾ ਹੁਣ ਐਂ ਲੱਗਦਾ ਨਹੀਂ ਹੈਗਾ ਵੀ ਆਪਣਾ ਪੰਜਾ ਨਹੀਂ ਲੱਗ ਰਿਹਾ ਇੱਥੇ, ਐਂ ਲੱਗਦਾ ਵੀ ਮੈਂ ਤਾਂ ਜਾਣਾ ਹੈ।
ਹਾਂ, ਦੇਖੋ ਇਹ ਕਿੱਡੀ ਵੱਡੀ ਦੁਵਿਧਾ ਵੀ ਆਪਦਾ ਘਰ ਹੀ ਕਈ ਵਾਰੀ ਬੰਦੇ ਨੂੰ ਆਪਣਾ ਨਹੀਂ ਲੱਗਣੋਂ ਹਟ ਜਾਂਦਾ। ਹੁਣ ਜਿੱਦਾਂ ਦੀ ਮੇਰੀ ਭੈਣ ਆਈ ਆ, ਉਹ ਸਾਡੇ ਕੋਲ ਹੀ ਪੈਂਦੀ ਆ ਨੀਚੇ ਹਨਾ, ਉਹਨੂੰ ਆਪਣੇ ਕਮਰੇ 'ਚ ਥੋੜਾ ਜਿਹਾ ਮਤਲਬ ਉਹ ਫੀਲਿੰਗ ਜੀ ਨਹੀਂ ਆਉਂਦੀ ਹੈਗੀ ਜਿਵੇਂ ਪਹਿਲਾਂ ਆਉਂਦੀ ਹੁੰਦੀ ਸੀ। ਮੈਨੂੰ ਲੱਗਦਾ ਵੀ ਇਦੋਂ ਵੱਡਾ ਦੁੱਖ ਜਾਂ ਕੀ ਹੋ ਸਕਦਾ ਵੀ ਜਦੋਂ ਆਪਦਾ ਕਮਰਾ ਹੀ ਆਪਣਾ ਜਿਹਾ ਨਾ ਲੱਗੇ ਹਨਾ। ਹੁਣ ਜੇ ਅਸੀਂ ਕਹਿ ਦਈਏ ਵੀ ਤੂੰ ਅਲਮਾਰੀ 'ਚ ਸਮਾਨ ਵਗੈਰਾ ਟਿਕਾ ਲਾ ਆਪਦਾ ਹਨਾ, ਵੀ ਚਲੋ ਸਮਾਨ ਤਾਂ ਸਾਂਭਿਆ ਹੀ ਪਿਆ, ਪਰ ਕਹਿੰਦੀ ਵੀ ਚੱਲ ਕੋਈ ਨੀ, ਅਸੀਂ ਤਾਂ ਚਲੇ ਹੀ ਜਾਣਾਗਾ। ਵੀ ਦੇਖੋ ਆਪਦਾ ਕਮਰਾ ਵੀ ਆਪਦਾ ਕਮਰਾ ਲੱਗਣੋਂ ਹਟ ਜਾਂਦਾਗਾ। ਤੇ ਹੁਣ ਮੈਂ ਕਹਿੰਦੀ ਹਾਂ ਨੈਗੇਟਿਵ ਆਪਾਂ ਦੱਸਦੇ, ਹੁਣ ਪੋਜ਼ਿਟਿਵ ਪੁਆਇੰਟ ਦੱਸਿਆ। ਹੁਣ ਤੁਹਾਨੂੰ canada ਦੇ ਪੋਜ਼ਿਟਿਵ ਪੁਆਇੰਟ ਦੱਸਦੇ ਹਾਂ ਅਸੀਂ, ਠੀਕ ਆ? ਪੋਜ਼ਿਟਿਵ ਪੁਆਇੰਟ ਕੀ ਨੇਗੇ? ਚੱਲ ਪੋਜ਼ਿਟਿਵ ਪੁਆਇੰਟ ਤਾਂ ਦੇਖ ਤੈਨੂੰ ਪਤਾ ਹੋਊਗਾ ਕੀ ਪੋਜ਼ਿਟਿਵ ਪੁਆਇੰਟ ਨੇਗੇ।
ਨਹੀਂ, ਐ ਤਾਂ ਉਹ ਲੋਕ ਬਹੁਤ ਵਧੀਆ ਨੇ, ਟਰਾਂਸਪੇਰੈਂਟ ਨੇ ਬਹੁਤ, ਮਤਲਬ ਕਿ ਬਹੁਤ ਉਹਨਾਂ 'ਚ ਹੈਗੀ ਆ ਇੱਕ ਹੋਨੈਸਟ ਨੇ, ਨੋ ਡਾਊਟ।
ਗੋਰੇ ਵੀ ਆਪਾਂ ਲੋਕ ਕਹਿ ਦਿੰਦੇ ਆ, ਮਤਲਬ ਕਿ ਗੋਰੇ ਬਾਰੇ ਨੈਗੇਟਿਵ ਕਹਿੰਦੇ, ਨਹੀਂ ਨਹੀਂ ਵਧੀਆ ਨੇ, ਏਦਾਂ ਨਹੀਂ ਆ। ਜਿੱਥੇ ਮਤਲਬ ਕਿ ਮੈਂ ਕੰਮ ਕਰਦੀ ਹਾਂ, ਮੈਂ ਤਾਂ ਉੱਥੋਂ ਹੀ ਦੱਸ ਸਕਦੀ ਹਾਂ ਹਨਾ, ਵਧੀਆ ਨੇਗੇ ਬਹੁਤ, ਐਵੇਂ ਸਮਝਦੇ ਨੇ, ਅੰਡਰਸਟੈਂਡਿੰਗ ਕਰਦੇ ਨੇ ਇੱਕ ਦੂਜੇ ਨਾਲ।
ਤੇ
ਜਿਵੇਂ ਉੱਥੇ ਮਤਲਬ ਕਿ ਬੰਦੇ ਦੀ ਵੈਲਿਊ ਐ ਤਾਂ ਹੈਗੀ ਆ, ਬੰਦੇ ਨੂੰ ਬੰਦਾ ਸਮਝਿਆ ਜਾਂਦਾ, ਮਤਲਬ ਏਦਾਂ ਨਹੀਂ ਆ।
ਤੇ ਇੱਕ ਉਹ ਦੱਸ ਵੀ ਜਿਵੇਂ ਆਪਣੇ ਇੱਥੇ ਐ ਸੋਚਦੇ ਨੇ ਵੀ ਉਹ ਤਾਂ ਛੇਤੀ ਤਲਾਕ ਦੇ ਦਿੰਦੇ ਨੇ ਲੋਕ, ਵੀ ਮੋਹ ਪਿਆਰ ਨਹੀਂ ਕਰਦੇ, ਜਿਹੜੇ ਲੰਬੇ ਟਾਈਮ ਤੱਕ ਚੱਲਦੇ ਨੇ ਉਹਨਾਂ ਦਾ ਕਿੰਨਾ ਕੁ ਮੋਹ ਪਿਆਰ ਹੁੰਦਾਗਾ? ਮੈਨੂੰ ਮੇਰੀ ਭੈਣ ਨਾ ਫੋਨ ਤੇ ਦੱਸਦੀ ਹੁੰਦੀ ਆ ਵੀ ਉਹ ਤਾਂ ਬਹੁਤ ਪਿਆਰ ਕਰਦੇ ਨੇ ਆਪਣੇ ਪਾਰਟਨਰ ਨੂੰ, ਹਨਾ?
ਮਤਲਬ ਉਹ ਤਾਂ ਬਹੁਤ ਕਰਦੇ ਨੇ, ਮਤਲਬ ਕਿ ਜਿੱਦਾਂ 100-100 ਸਾਲ ਦੇ ਜਿਹੜੇ ਬੁੜੇ ਬੁੜੀਆਂ ਨੇਗੇ, ਉਹ ਤਾਂ ਫੋਟੋ ਨਾਲ ਲੈ ਕੇ ਪੈਂਦੇ ਨੇ ਆਪਣੇ ਪਾਰਟਨਰ ਦੀ।
ਦੇਖ ਲੈ।
ਵੀ ਮਤਲਬ ਉਹਨਾਂ 'ਚ ਬਹੁਤ ਏਦਾਂ ਹੈਗੀ ਆ ਲੋਇਲਟੀ, ਲੋਕ ਕਹਿੰਦੇ ਨੇ ਹਾਂ, ਲੋਕ ਕਹਿੰਦੇ ਨੇ ਵੀ ਮਤਲਬ ਕਿ ਵੀ ਉਹ ਉਹਨਾਂ ਦੇ ਇੰਨੇ ਨੇ ਵੀ ਹਸਬੰਡ ਹੁੰਦੇ ਨੇ, ਬॉयਫ੍ਰੈਂਡ ਹੁੰਦੇ, ਐਕਚੁਅਲੀ ਉਹ ਨਾ ਟੌਕਸਿਕ ਰਿਲੇਸ਼ਨ 'ਚ ਨਹੀਂ ਰਹਿੰਦੇ ਹੈਗੇ।
ਇਮੋਸ਼ਨ ਹੈਗੇ ਆ ਉਹਨਾਂ 'ਚ ਬਹੁਤ, ਹਨਾ?
ਉਹ ਕਿਸੇ ਨੂੰ ਆਪਣੇ ਵੀ ਇਦਾਂ ਹੀ ਹੁੰਦਾ, ਆਪਣੇ ਹਸਬੰਡ ਵਾਈਫ ਦੀ ਕਈ ਵਾਰ ਬਣਦੇ ਨੇ।
ਆਪਾਂ ਟੌਰਚਰ ਕਰ ਕਰ ਰਹੀ ਜਾਂਦੇ ਆ ਨਾ।
ਹਾਂ, ਆਪਾਂ ਸੁਸਾਇਟੀ ਨੂੰ ਦੇਖ ਕੇ ਵੀ ਰਹੀ ਜਾਂਦੇ ਹੁੰਦੇ, ਕਿ ਆਪਣਾ ਕਈ ਵਾਰ ਮਨ ਵੀ ਨਹੀਂ ਹੁੰਦਾ ਹੈਗਾ।
ਦੇਖੋ ਦੇਖੋ, ਇਹ
ਟੌਕਸਿਕ, ਉਹ ਕਿਸੇ ਨੂੰ ਪਰੇਸ਼ਾਨ ਨਹੀਂ ਕਰਦੇ, ਮੈਂਟਲੀ ਡਿਸਟਰਬੈਂਸ ਨਹੀਂ ਦਿੰਦੇ।
ਵੀ ਕਈ ਰਹਿਣਾ ਨਹੀਂ ਚਾਹੁੰਦੇ ਰਿਲੇਸ਼ਨਸ਼ਿਪ 'ਚ, ਪਰ ਫਿਰ ਵੀ ਉਹ ਨਾ ਇੱਕ ਸੋਚਦੇ ਨੇ ਵੀ ਤਲਾਕ ਇੱਕ ਐਡਾ ਵੱਡਾ ਹਊਆ ਸਾਡੇ ਲਈ, ਹਨਾ, ਹਰੇਕ ਲਈ ਆ। ਦੇਖੋ, ਅਸੀਂ ਵੀ ਮਿਡਲ ਕਲਾਸ ਫੈਮਿਲੀ 'ਚੋਂ, ਸਾਡੇ ਲਈ ਵੀ ਹੈਗਾ। ਆਪਾਂ ਸੋਚਦੇ ਆ ਵੀ ਰਹੀ ਜਾਓ, ਮਰੀ ਜਾਓ, ਖਪੀ ਜਾਓ, ਥੱਪੜਮ ਥੱਪੜੀ ਹੋਈ ਜਾਓ, ਪਰ ਛੱਡੋ ਨਾ, ਆਪਾਂ ਇਹ ਸੋਚਦੇ ਆ। ਪਰ ਉੱਥੇ ਦੇ ਲੋਕ ਕੀ ਸੋਚਦੇ ਨੇ ਵੀ ਨਹੀਂ, ਨਾ ਸਾਹਮਣੇ ਵਾਲੇ ਦੀ ਜ਼ਿੰਦਗੀ ਖਰਾਬ ਕਰੋ, ਨਾ ਆਪਣੀ ਜ਼ਿੰਦਗੀ ਖਰਾਬ ਕਰੋ, ਵੀ ਉਸ ਰਿਲੇਸ਼ਨਸ਼ਿਪ ਨੂੰ ਤੋੜ ਦਿਓ ਬਸ। ਆਪਣੇ ਇਹ ਥਾਟ, ਸੋਚ ਬਣ ਰਹੀ ਆ ਵੀ ਉਹ ਲੋਕ ਛੇਤੀ ਤਲਾਕ ਲੈ ਲੈਂਦੇ ਨੇ, ਹਨਾ?
ਨਹੀਂ, ਏਦਾਂ ਕੁਝ ਨਹੀਂ ਆ।
ਉਹ ਛੇਤੀ ਤਲਾਕ ਨਹੀਂ ਲੈਂਦੇ, ਉਹ ਇੱਕ ਦੂਜੇ ਦੀ ਲਾਈਫ ਨਹੀਂ ਖਰਾਬ ਕਰਦੇ ਹੈਗੇ। ਹੁਣ ਆਪਣੇ ਕੀ ਕਰਦੀਆਂ ਨੇ ਮਾਵਾਂ, ਜੇ ਘਰ ਵਾਲਾ ਕੋਈ ਚੰਗਾ ਨਾ ਮਿਲੇ, ਕਹਿਣਗੀਆਂ ਕੋਈ ਨਹੀਂ ਪੁੱਤ, ਬੱਚਾ ਹੋ ਜਾਊਗਾ, ਸਾਰਾ ਕੁਝ ਠੀਕ ਹੋ ਜਾਊਗਾ, ਹਨਾ? ਬੱਚਾ ਹੋਣ ਤੇ ਵੀ ਨਹੀਂ ਹੁੰਦਾ, ਫਿਰ ਕਹਿਣਗੇ ਕੋਈ ਨਹੀਂ ਪੁੱਤ, ਨੂੰਹ ਪੁੱਤ ਆ ਜਾਣਗੇ ਤੇਰੇ, ਸਾਰਾ ਕੁਝ ਸਹੀ ਹੋ ਜਾਊਗਾ। ਫਿਰ ਕਹਿੰਦੇ ਨੇ ਐਂ ਕਰ ਲਓ, ਐਂ ਸਹੀ ਹੋ ਜੂ। ਦੇਖੋ, ਕੁਝ ਸਹੀ ਨਹੀਂ ਹੁੰਦਾ ਹੁੰਦਾ ਕਈ ਵਾਰੀ ਤਾਂ ਜ਼ਿੰਦਗੀ ਦੇ ਵਿੱਚ, ਬਸ ਆਪਾਂ ਉਹ ਨਾ ਜ਼ਹਿਰੀਲਾ ਟੌਕਸਿਕ ਰਿਲੇਸ਼ਨਸ਼ਿਪ ਦੇ ਵਿੱਚ ਰਹੀ ਜਾਂਦੇ ਹੁੰਦੇ ਆ। ਇਹ ਮੈਨੂੰ ਵੀ canada ਦੀ ਗੱਲ ਵਧੀਆ ਲੱਗੀ ਵੀ ਠੀਕ ਹੈ ਯਾਰ, ਤੁਸੀਂ ਆਜ਼ਾਦ ਕਰੋ, ਹਨਾ, ਜੇ ਨਹੀਂ ਕਿਸੇ ਨੂੰ ਵਧੀਆ ਲੱਗਦਾ ਇੱਕ ਦੂਜੇ ਨਾਲ ਰਹਿਣਾ।
ਉਹੀ ਤਾਂ ਹੈ।
ਹਨਾ, ਹੁਣ ਭਾਵੇਂ ਕਈ ਨੂੰ ਬੁਰੀ ਵੀ ਲੱਗੇ ਇਹ ਗੱਲ, ਪਰ ਹੁਣ ਕਿਸੇ ਦੀ ਜ਼ਿੰਦਗੀ ਦੁੱਭਰ ਕਰਨੋਂ ਤਾਂ ਠੀਕ ਆ ਰਾਜੂ, ਕਿ ਨਹੀਂ? ਪਰ ਜਿਹੜੇ ਨਾ ਮੇਰੀ ਭੈਣ ਦੱਸਦੀ ਹੁੰਦੀ ਆ, ਕਿਉਂਕਿ ਇਹ ਉਹਨਾਂ ਦੀ ਹੀ ਕੇਅਰ ਕਰਦੀ ਆ ਨਾ, ਜਿਹੜੇ ਜ਼ਿਆਦਾ ਬਜ਼ੁਰਗ ਜੇ ਹੁੰਦੇ ਨੇ ਉਹਨਾਂ ਦੀ ਕੇਅਰ ਕਰਦੀ ਆ। ਉਹ ਕਹਿੰਦੀ ਵੀ 100 100 ਸਾਲ ਦੇ ਹੋ ਰਹੇ ਨੇ ਉਹ, ਕਹਿੰਦੀ ਉਹ ਇੰਨਾ ਪਿਆਰ ਜਤਾਉਂਦੇ ਨੇ ਨਾ ਇੱਕ ਦੂਸਰੇ ਨੂੰ, ਕਹਿੰਦੀ ਵੀ ਫੋਟੋ ਨਾਲ ਲੈ ਕੇ ਪੈਂਦੇ ਨੇ ਦੇਖ ਇੱਕ ਦੂਸਰੇ ਦੀ, ਹਨਾ ਉਹ।
ਆਪਣੇ ਤਾਂ ਉਹ ਤਾਂ ਸਾਰੀਆਂ ਚੀਜ਼ਾਂ ਦੇ ਕੇ ਜਾਂਦੇ ਨੇ, ਸਾਰਾ ਉਹਨਾਂ ਦਾ ਕੀ ਮਨੀ ਉਹਨਾਂ ਕੋਲ ਸਾਰੀ ਆਪਣੀ ਹੁੰਦੀ ਹੈ, ਜਵੈਲਰੀ, ਗੋਲਡ, ਸਭ ਕੁਝ ਉਹਨਾਂ ਦਾ ਆਪਣੇ ਕੋਲ ਹੁੰਦਾ। ਆਪਣੇ ਤਾਂ ਉਹਨਾਂ ਦੀ ਕੀ ਇੱਕ ਚੀਜ਼ ਦੇ ਕੇ ਜਾਂਦੇ ਨੇ ਉਹ ਕੇਅਰ ਹੋਮ ਦੇ ਵਿੱਚ, ਆਪਣੇ ਤਾਂ ਕਹਿੰਦੇ ਨੇ ਬਾਲੀਆਂ ਬੁੜੀ ਤੇ ਰੱਖ ਲਓ।
ਦੇਖੋ, ਇਹ ਵੀ ਸੱਚਾਈ ਆ। ਹੁਣ ਕਈ ਭੈਣਾਂ ਨੂੰ ਸ਼ਾਇਦ ਬੁਰੀ ਲੱਗੇ, ਆਪਣੇ ਕੀ ਕਰਦੇ ਜਦੋਂ ਬੰਦਾ ਡੈਥ ਹੋ ਜਾਂਦੀ ਆ, ਆਪਣੇ ਕੀ ਕਰਦੇ ਨੇ, ਬਾਲੀਆਂ ਵੀ ਲਾਹ ਲੀਆਂ, ਸਾਰਾ ਸੋਨਾ ਸੱਪਾ, ਆਪਾਂ ਕਹਿੰਦੇ ਆ, ਉਹ ਲੜਨ ਲੱਗ ਜਾਂਦੇ ਨੇ ਭੈਣ ਭਰਾ, ਹਨਾ ਰਾਜੂ, ਵੀ ਉਹ ਕਹਿੰਦਾ ਮੈਨੂੰ ਮਿਲੇ, ਉਹ ਕਹਿੰਦਾ ਮੈਨੂੰ ਮਿਲੇ।
ਸਮਾਨ ਸਮੂਨ ਮੋਸਟਲੀ ਦੇ ਜਿਵੇਂ ਉਹਨਾਂ ਦਾ ਟੀਵੀ ਹੋਇਆ, ਬੈੱਡ ਹੋਏ, ਸਾਰਾ ਕੁਝ ਉਹ ਨਹੀਂ, ਉਹ ਡੋਨੇਟ ਕਰ ਦਿੰਦੇ ਨੇ ਉਹ।
ਤਾਂ ਹੀ ਤਾਂ ਲੋਕੀ ਆਪਣੇ ਉਧਰ ਕਹਿੰਦੇ ਨੇ ਵੀ ਸੋਫੇ ਐਂ ਚੱਕ ਲਿਓ, ਭਾਵੇਂ ਕੁਝ ਵੀ ਚੱਕ ਲਿਓ, ਹਨਾ, ਫਰਿੱਜ ਚੱਕ ਲਿਓ। ਉਹ ਉਹਨਾਂ ਦਾ ਸਾਰਾ ਸਮਾਨ ਹੀ ਡੋਨੇਟ ਕਰ ਦਿੰਦੇ ਹੁੰਦੇ ਨੇਗੇ। ਤੇ ਇੱਕ ਹੋਰ ਉਹਦਾ ਵੀ ਹੋਰ ਕੀ ਵਧੀਆ ਲੱਗਦੇ ਨੇ ਤੈਨੂੰ ਉੱਥੇ ਦੀ ਚੀਜ਼ਾਂ ਰਾਜੂ?
ਦਾ ਵੈਦਰ ਹੈਗਾ, ਹੁਣ ਜਿਵੇਂ ਜਸਲੀਨ ਨੂੰ ਇੱਥੇ ਸਕਿਨ ਦੀ ਪ੍ਰੋਬਲਮ ਸੀ ਬਹੁਤ ਜ਼ਿਆਦਾ, ਠੀਕ ਹੀ ਨਹੀਂ ਹੋ ਰਹੀ ਸੀ, ਆਪਾਂ ਕਿੰਨੀਆਂ ਦਵਾਈਆਂ ਦਿੰਦੇ ਸੀ, ਉੱਥੇ ਹੋਈ ਹੋਈ ਨਹੀਂ।
ਹਾਂ, ਕਹਿੰਦੇ ਨਾ ਵੀ ਉੱਥੇ ਸਾਫ਼ ਸੁਥਰੀ ਹਵਾ, ਬਿਲਕੁਲ ਇੰਨੀ ਸਫਾਈ ਆ ਜ਼ਿਆਦੇ ਬਹੁਤ। ਇਹ ਗੱਲ ਪੱਖੋਂ ਬੱਚੇ ਵੀ ਸਾਡੇ ਕਹਿ ਰਹੇ ਹੈਗੇ, ਵੈਸੇ ਮੇਰੀ ਭਾਣਜੀ ਵੀ ਕਹਿ ਰਹੀ ਹੈ ਵੀ ਮਾਸੀ ਨਹੀਂ ਵਧੀਆ, ਬਹੁਤ ਸਾਫ਼ ਸੁਥਰਾ ਉੱਥੇ ਤਾਂ ਨਾ। ਇਹ ਗੱਲਾਂ ਪਿੱਛੇ ਵੀ ਜਿਹੜਾ ਹੈਗਾ ਵਧੀਆ ਲੱਗਦਾ ਉਹਨਾਂ ਨੂੰ canada. ਤੇ ਬਸ ਇੱਥੇ ਆ ਕੇ ਆਪਣੇ ਧੂੜ ਮਿੱਟੀ, ਕਿਉਂਕਿ ਨਾ ਉਹਨੂੰ ਅਲਰਜੀ ਹੋ ਜਾਂਦੀ ਹੁੰਦੀ ਸੀ ਥੋੜੀ ਜਿਹੀ ਧੂੜ ਮਿੱਟੀ ਤੋਂ, ਇਸੇ ਕਰਕੇ ਉਹਨੂੰ ਲੱਗਦਾ, ਕਹਿੰਦੀ ਮਾਸੀ ਮੈਂ ਵਧੀਆ ਠੀਕ ਆ, ਕਹਿੰਦੀ ਇੱਥੇ ਜ਼ਿਆਦਾ ਵਧੀਆ ਸਗੋਂ। ਤੇ ਇਹ ਗੱਲਾਂ ਪਿੱਛੇ ਉਹਨਾਂ ਨੂੰ canada ਵਧੀਆ ਲੱਗਦਾਗਾ। ਤੇ ਹੋਰ ਕਿਹੜੀ ਗੱਲ ਇੱਕ ਆਹ ਜਿਵੇਂ ਆਪਣੇ ਇੱਥੇ ਬੱਚੇ ਨੂੰ ਇਕੱਲੇ ਨੂੰ ਨਹੀਂ ਭੇਜ ਸਕਦੇ।
ਸਕੂਲਿੰਗ, ਹਾਂ, ਬੱਚੇ ਸੇਫ ਨਹੀਂ, ਸਕੂਲਿੰਗ ਵਗੈਰਾ ਦਾ ਹੈਗਾ, ਕਾਫੀ ਵਧੀਆ ਸਿਸਟਮ ਹੈਗਾ ਉੱਥੇ।
ਹਾਂ, ਦੇਖੋ ਨਾ, ਕਈ ਵਾਰੀ ਮੇਰੀ ਭੈਣ ਦਾ ਮੂਡ ਜਦੋਂ ਆਫ ਜਿਹਾ ਹੋ ਜਾਂਦਾ ਸੀ ਨਾ, ਮੈਂ ਇਹਨੂੰ ਵੀਡੀਓ ਭੇਜ ਦਿੰਦੀ ਹੁੰਦੀ ਸੀ ਵੀ ਆਹ ਦੇਖ ਆਪਣੇ ਇੰਡੀਆ ਦੇ ਵਿੱਚ ਐਂ ਹੋ ਗਿਆ। ਇੱਕ ਤਾਂ ਨਵੀਂ ਤਾਜ਼ੀ ਇੱਕ ਜਮੀ ਖਬਰ, ਕਹਿੰਦੇ ਨਾ ਕੰਜਕਾਂ ਬਿਠਾਈਆਂ ਸੀਗੀਆਂ ਕਿਸੇ ਨੇ, ਉਹਦੇ ਚਾਚੇ ਨੇ ਰੇਪ ਕੀਤਾ ਉਹਦੇ ਨਾਲ। ਦੇਖੋ ਇਹ ਆਪਣੇ ਇੰਡੀਆ ਦੇ ਵਿੱਚ ਕਿੰਨੀਆਂ ਮਾੜੀਆਂ ਗੱਲਾਂ ਹੁੰਦੀਆਂ ਨੇ। ਇਸੇ ਕਰਕੇ ਮੇਰੀ ਭੈਣ ਕਹਿ ਵੀ ਦਿੰਦੀ ਆ ਵੀ ਨਹੀਂ ਇੱਥੇ ਠੀਕ ਆ, ਵੀ ਇੱਥੇ ਤਾਂ ਕੋਈ ਸੇਫਟੀ ਨਹੀਂ ਹੈਗੀ ਹਨਾ। ਆਪਣੇ ਵੀ ਐਂ ਥੋੜੀ ਆ। ਹੁਣ ਦੇਖੋ ਇਸ ਗੱਲ ਨਾਲ ਵੀ ਤੁਸੀਂ ਉਹ ਨਹੀਂ ਕਰ ਸਕਦੇ, ਐਗਰੀ ਕਰੋਗੇ ਵੀ ਆਪਾਂ ਇੱਥੋਂ ਲੈ ਕੇ ਉੱਥੇ ਤੱਕ ਕੁੜੀਆਂ ਨੂੰ ਇਕੱਲੇ ਨਹੀਂ ਭੇਜ ਸਕਦੇ ਹਨਾ। ਆਪਣੇ ਇੰਨਾ ਜ਼ਿਆਦਾ ਮਾਹੌਲ ਖਰਾਬ ਹੋਇਆ ਪਿਆ ਪੰਜਾਬ ਦਾ, ਜਾਂਦੇ ਦੀਆਂ ਕਿਸੇ ਦੀਆਂ ਬਾਲੀਆਂ ਲਾਹ ਲੀਆਂ, ਕਿਸੇ ਦੀ ਚੇਨ ਲਾਹ ਲਈ, ਕਿਸੇ ਕੁੜੀ ਨੂੰ ਛੇੜਤਾ, ਕਿਸੇ ਦਾ ਰੇਪ ਕਰਤਾ ਹਨਾ। ਇਹ ਸੱਚਾਈ ਆ ਆਪਣੇ ਪੰਜਾਬ ਦੀ। ਆਪਾਂ ਐਵੇਂ ਕਹੀ ਜਾਈਏ ਮੇਰਾ ਪੰਜਾਬ ਮਹਾਨ ਆ ਜਾਂ ਮੇਰਾ ਇੰਡੀਆ ਮਹਾਨ ਆ, ਇਹਨਾਂ ਗੱਲਾਂ ਪਿੱਛੇ ਕੋਈ ਮਹਾਨ ਨਹੀਂ ਹੈਗਾ। ਦੇਖੋ ਹਾਂ ਠੀਕ ਆ, ਉਹ ਗੱਲ ਵੱਖਰੀ ਆ ਵੀ ਆਪਣਾ ਜੀ ਇੱਥੇ ਲੱਗਦਾ ਕਿਉਂਕਿ ਆਪਾਂ ਪਲੇ ਵੱਡੇ ਇੱਥੇ ਆ, ਪਰ ਇਹ ਗੱਲਾਂ ਦੇਖੋ ਕਹਿੰਦੇ ਰਾਤ ਨੂੰ 12 ਵਜੇ ਵੀ, 12 ਵਜੇ ਵੀ ਤੂੰ ਮੈਨੂੰ ਲੱਗਦਾ ਡਿਊਟੀ ਤੋਂ ਵੀ ਰਾਤ ਨੂੰ ਆਉਂਦੀ ਆ ਨਾ?
12 ਵਜੇ ਮੈਂ ਇੱਕ ਤੁਰ ਕੇ ਆਉਂਦੀ ਨੇ, ਕਿਉਂਕਿ ਮੈਂ ਤੁਰ ਕੇ ਆਉਂਦੀ ਹੁੰਦੀ ਸੀ ਉੱਥੇ। ਚੱਲ ਮੈਨੂੰ ਇਹ ਹੁੰਦਾ ਸੀ ਮੇਰੇ ਪੈਸੇ ਬਚ ਜਾਣਗੇ, ਮੈਂ ਰਾਈਡ ਨਹੀਂ ਕਰਾਉਂਦੀ ਸੀ।
ਚਲੋ ਹੁਣ ਤਾਂ ਗੱਡੀ ਲੈ ਲਈ ਆ ਮੇਰੀ ਭੈਣ ਕਹਿੰਦੇ, ਪਰ ਉਸ ਟਾਈਮ ਤੇ ਜਦੋਂ ਮੇਰੀ ਭੈਣ ਕੱਲੀ ਸੀ, ਹੁਣ ਤਾਂ ਚਲਾਉਣ ਵਾਲਾ ਵੀ ਨਹੀਂ ਸੀ ਗੱਡੀ ਹਨਾ। ਦੇਖ ਲਓ 12-1 ਵਜੇ ਰਾਤ ਨੂੰ ਤੁਰ ਕੇ ਆ ਜਾਂਦੀ ਸੀ ਆਪਣੇ ਹੋਮ ਜਿਹੜਾ ਇਹਦਾ ਹੈਗਾ ਸੀਗਾ ਜਿੱਥੇ ਕੇਅਰਿੰਗ ਸੈਂਟਰ ਜਿਹਾ ਹਨਾ, ਹਾਂ, ਕੇਅਰ ਹੋਮ ਜਿਹੜਾ ਹੈਗਾ ਸੀ ਨਾ, ਉਹ ਘਰ ਦੇ ਨੇੜੇ ਹੀ ਪੈਂਦਾ ਸੀਗਾ ਬਿਲਕੁਲ, ਉੱਥੋਂ ਤੁਰ ਕੇ ਆ ਜਾਂਦੀ ਸੀ ਦੇਖ ਲਓ 12-1 ਵਜੇ।
ਕੇਅਰ ਹੋਮ।
ਇਹ ਗੱਲ ਵੀ ਉੱਥੇ ਦੀ ਵਧੀਆ ਸੀਗੀ। ਇਹ ਦੇਖੋ ਇਹ ਤਾਂ ਸੱਚਾਈ ਆ ਵੀ ਆਪਣੇ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਮਾਹੌਲ ਬਹੁਤ ਖਰਾਬ ਆ ਹਨਾ ਇਸ ਟਾਈਮ ਤੇ। ਤੇ ਬਾਕੀ ਅਸੀਂ ਬਸ ਇਹੀ ਗੱਲਾਂ ਕਰ ਰਹੇ ਸੀ ਅੱਜ ਵੀ ਕਿਹੜੀਆਂ ਗੱਲਾਂ ਤੇ ਪੰਜਾਬ ਵਧੀਆ, ਕਿਹੜੀਆਂ ਗੱਲਾਂ ਤੇ ਇੰਡੀਆ ਵਧੀਆ। ਹੁਣ ਦੇਖੋ ਮੈਨੂੰ ਲੱਗਦਾ ਵੀ ਨਿਚੋੜ ਤਾਂ ਇਹੀ ਨਿਕਲਦਾ ਗਾ ਹਨਾ, ਕਿਉਂਕਿ ਮੈਂ ਇਹ ਗੱਲਾਂ ਆਪਣੇ ਮੂੰਹੋਂ ਤੁਹਾਨੂੰ ਤਾਂ ਦੱਸ ਰਹੀ ਹਾਂ ਕਿਉਂਕਿ ਅਸੀਂ ਗੱਲਾਂ ਕਰਦੇ ਰਹਿੰਦੇ ਹਾਂ ਨਾ, ਮੈਂ ਤੇ ਮੇਰੀ ਭੈਣ ਵੀ, ਕਿ ਰਾਜੂ ਕਿਹੜੀਆਂ ਗੱਲਾਂ ਤੈਨੂੰ ਵਧੀਆ ਲੱਗਦੀਆਂ ਨੇ ਉੱਥੇ ਦੀਆਂ, ਜਾਂ ਤੂੰ ਇੱਥੇ ਰਹਿਣਾ ਚਾਹੁੰਦੀ ਆ ਕਿ ਉੱਥੇ। ਹੁਣ ਜਦੋਂ ਮੇਰੀ ਭੈਣ ਨੂੰ ਪੁੱਛੇ ਤਾਂ ਉਹ ਕਹਿ ਦਿੰਦੀ ਆ ਵੀ ਜੇ ਤਾਂ ਜੀ ਪੱਖੋਂ ਦੇਖੀਏ ਵੀ ਜੀ ਤਾਂ ਸਾਡਾ ਇੱਥੇ ਹੀ ਲੱਗਦਾ, ਸਾਡੇ ਮਾਂ-ਬਾਪ 'ਚ, ਸਾਡੇ ਭੈਣ ਭਰਾ 'ਚ, ਪਰ ਜਦੋਂ ਅਸੀਂ ਫੈਸਿਲਿਟੀਆਂ ਦੇਖਦੇ ਆਂਗੇ ਫਿਰ ਅਸੀਂ ਸੋਚਦੇ ਆ ਵੀ ਨਹੀਂ ਸਾਡੇ ਬੱਚੇ ਸੇਫ ਨੇਗੇ, ਅਸੀਂ ਸੇਫ ਆ ਹਨਾ, ਵੀ ਸਾਰਾ ਕੁਝ ਦੇਖੋ ਬੱਚਿਆਂ ਦਾ ਖਰਚਾ ਵਗੈਰਾ ਸਾਰਾ ਕੁਝ ਉਹ ਦਿੰਦੀ ਆ ਸਰਕਾਰ, ਕਿਉਂਕਿ ਇਹ ਤਾਂ PR ਹੋ ਗਏ ਚਲੋ ਹਨਾ, ਪੜ੍ਹਾਈ ਫ੍ਰੀ ਆ ਬੱਚਿਆਂ ਦੀ, ਸਕੂਲਿੰਗ ਸਾਰਾ ਕੁਝ ਫ੍ਰੀ ਆਗਾ ਹਨਾ। ਵੀ ਇਹ ਗੱਲਾਂ ਪਿੱਛੋਂ ਦੇਖੋ ਵਧੀਆ ਹਨਾ canada ਬਹੁਤ।
ਜੇ ਤਾਂ ਸਿਰਫ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋਗੇ ਜਾਂ ਕੋਈ ਸਹੂਲਤਾਂ ਚਾਹੁੰਦੇ ਹੋ, ਫਿਰ ਤਾਂ ਤੁਸੀਂ ਪੱਕਾ ਜਾਓ। ਪਰ ਜੇ ਤੁਸੀਂ ਚਾਹੁੰਦੇ ਹੋ ਵੀ ਨਹੀਂ ਬਾਈ ਸਾਡਾ ਜੀ ਨਹੀਂ ਲੱਗਣਾ,
ਨਾਲੇ ਪਤਾ ਕੀ, ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਕਿਉਂਕਿ ਹਰੇਕ ਬੰਦੇ ਦੀ ਆਪਣੀ ਆਪਣੀ ਮੈਂਟੈਲਿਟੀ ਹੁੰਦੀ ਹੈ। ਕਈ ਵਾਰ ਕਿਸੇ ਨੂੰ ਵਧੀਆ ਉੱਥੋਂ ਦਾ ਕਲਚਰ ਵਧੀਆ ਲੱਗਦਾ ਹੋਵੇ, ਮੈਨੂੰ ਨਹੀਂ ਵਧੀਆ ਲੱਗਦਾ, ਮੈਨੂੰ ਚੇਂਜਸ ਨਹੀਂ ਪਸੰਦ।
ਅਸੀਂ ਕਿਸੇ ਨੂੰ ਕਹਿ ਨਹੀਂ ਰਹੇ ਵੀ ਤੁਸੀਂ ਜਾਓ ਜਾਂ ਨਾ ਜਾਓ, ਬਸ ਅਸੀਂ ਤਾਂ ਇੱਕ ਆਪਣੇ ਵਿਚਾਰ ਰੱਖ ਰਹੇ ਹਾਂਗੇ ਵੀ ਹਨਾ ਵੀ ਜਾਣਾ ਚਾਹੀਦਾ ਜਾਂ ਤੂੰ ਉਹ ਤੁਸੀਂ ਆਪ ਡਿਸਾਈਡ ਕਰਨਾ ਹਨਾ ਇਹਦੇ ਵਿੱਚੋਂ ਵੀ। ਬਾਕੀ ਗੱਲਾਂ ਕੁਝ ਵਧੀਆ ਵੀ ਨੇ, ਕੁਝ ਨਹੀਂ ਵੀ ਵਧੀਆ ਹਨਾ। ਤੇ ਬਸ ਸਾਡਾ ਇਹੀ ਮਕਸਦ ਸੀਗਾ ਵੀ ਅਸੀਂ ਦੱਸੀਏ ਵੀਡੀਓ ਦੇ ਵਿੱਚ ਅੱਜ। ਤੇ ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਠੀਕ ਹੈ ਜੀ। ਤੇ ਸੂਟ ਦੀ ਜਿਹੜੀ ਵੀਡੀਓ ਹੈਗੀ ਆ ਬਸ ਮੈਂ ਕੰਪਲੀਟ ਕਰ ਲਾਂ, ਸੂਟ ਮੈਂ ਜ਼ਰੂਰ ਪਾਉਂਗੀ, ਤੁਸੀਂ ਸਾਰੀਆਂ ਵੀਡੀਓ ਦੇ ਨਾਲ ਜੁੜੇ ਰਹਿਣਾ, ਠੀਕ ਹੈ। ਚਲੋ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਜੀ।